ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਰਸੀਲੀ ਤੇ kurkuri jalebi. ਇਹਨੂੰ ਬਣਾਉਣ ਦੇ ਲਈ ਮੈਂ ਪਹਿਲਾਂ ਚਾਸ਼ਣੀ ਤਿਆਰ ਕਰਾਂਗੀ। ਪੈਨ ਮੈਂ ਰੱਖ ਲਿਆ ਏ। ਦੋ ਕੌਲੀਆਂ ਜਿਹੜੀਆਂ ਮੈਂ ਖੰਡ ਦੀਆਂ ਪਾ ਦਾਂਗੀ। ਤੁਸੀਂ ਚਾਹੋ ਡੇਢ ਕੌਲੀ ਪਾ ਸਕਦੇ ਹੋ, ਪਰ ਇੱਥੇ ਆਪਾਂ ਦੋ ਪਾਵਾਂਗੇ। ਇੱਕ ਕੌਲੀ ਇਹਦੇ ਵਿੱਚ ਪਾ ਦਾਂਗੇ ਆਪਾਂ ਪਾਣੀ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ। ਫਲੇਮ ਆਪਾਂ ਹਾਈ ਕਰ ਦਾਂਗੇ। ਤੁਸੀਂ ਚਾਹੋ ਇਹਦੇ ਵਿੱਚ ਇਲਾਇਚੀ ਪਾਊਡਰ ਪਾ ਸਕਦੇ ਹੋ, ਪਰ ਮੇਰੇ ਕੋਲ ਇਲਾਇਚੀ ਪਾਊਡਰ ਨਹੀਂ ਸੀ, ਮੈਂ ਦੋ ਇਲਾਇਚੀਆਂ ਨੂੰ ਕੁੱਟ ਕੇ ਪਾ ਲਿਆ ਹੈ। ਚੀਨੀ ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਘੁਲ ਜਾਣ ਦੇਵਾਂਗੇ। ਹਾਂਜੀ, ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਫੂਡ ਕਲਰ। ਇਹ ਔਰੇਂਜ ਰੈੱਡ ਕਲਰ ਦਾ ਜਿਹੜਾ ਫੂਡ ਕਲਰ ਲਿਆ ਏ, ਥੋੜਾ ਜਿਹਾ ਆਪਾਂ ਇਹਦੇ ਵਿੱਚ ਉਹ ਪਾ ਦਾਂਗੇ। ਜਿਹੜਾ ਕਲਰ ਆਪਾਂ ਜਿਹੜਾ ਫੂਡ ਕਲਰ ਆਪਾਂ ਵਰਤਾਂਗੇ, ਉਸੇ ਕਲਰ ਦੀਆਂ ਜਿਹੜੀਆਂ ਜਲੇਬੀਆਂ ਨੇ ਆਪਣੀਆਂ ਬਣ ਕੇ ਤਿਆਰ ਹੋਣਗੀਆਂ। ਜਿੰਨੇ ਨੂੰ ਆਪਣੀ ਚਾਸ਼ਨੀ ਬਣ ਕੇ ਤਿਆਰ ਹੁੰਦੀ ਹੈ, ਇਹਨਾਂ ਨੂੰ ਆਪਾਂ ਜਲੇਬੀਆਂ ਦਾ ਜਿਹੜਾ ਘੋਲ ਆ ਉਹ ਬਣਾ ਕੇ ਤਿਆਰ ਕਰ ਲਾਂਗੇ। ਜਿਹੜੀ ਕੌਲੀ ਨਾਲ ਆਪਾਂ ਨੇ ਖੰਡ ਮਿਣੀ ਸੀ, ਉਹ ਇੱਕ ਕੌਲੀ ਹੈ ਜਿਹੜੀ ਮੈਂ ਮੈਦੇ ਦੀ ਲਈ ਆ। ਇੱਕ ਪੂੜੀ ਪਾ ਦਾਂਗੇ ਇਹਦੇ ਵਿੱਚ ਆਪਾਂ ਇਨੋ ਦੀ। ਇੱਕ ਚਮਚ ਇਹਦੇ ਵਿੱਚ ਆਪਾਂ ਘਿਓ ਪਾ ਦਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਹੱਥਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਜੀ। ਹੱਥਾਂ ਦੇ ਨਾਲ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਿੰਨਾ ਆਪਾਂ ਨੇ ਮੈਦਾ ਲਿਆ ਸੀ, ਓਨਾ ਹੀ ਆਪਾਂ ਨੇ ਪਾਣੀ ਲੈਣਾ ਹੈ। ਆਪਾਂ ਨੇ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਮਿਲਾਉਂਦੇ ਜਾਣਾ ਹੈ। ਇੱਕਦਮ ਜਿਹੜਾ ਪਾਣੀ ਨਹੀਂ ਪਾਉਣਾ, ਇਨੋ ਆ ਜਿਹੜਾ ਉਹਨੇ ਵੀ ਆਪਣਾ ਜਿਹੜਾ ਪ੍ਰੋਸੈਸ ਦੇ ਵਿੱਚ ਸ਼ੁਰੂ ਕਰਨਾ ਹੈ, ਇਸ ਕਰਕੇ ਪਾਣੀ ਜਿਹੜਾ ਥੋੜਾ ਥੋੜਾ ਪਾਵਾਂਗੇ। ਇਹਦੇ ਵਿੱਚ ਨਾ ਚਾਵਲਾਂ ਦਾ ਆਟਾ ਪਾਉਣਾ ਹੈ ਜੀ, ਨਾ ਅਰਾਰੋਟ ਦੀ ਲੋੜ ਹੈ, ਨਾ ਹੀ ਕੋਰਨ ਫਲੋਰ ਦੀ। ਇਹ ਆਪਾਂ ਦੋ ਚੀਜ਼ਾਂ ਦੇ ਨਾਲ ਹੀ ਜਿਹੜੀ ਕੁਰਕੁਰੀ ਆਪਣੀ rasili jalebi ਆ ਬਣਾ ਕੇ ਤਿਆਰ ਕਰਾਂਗੇ। ਚੰਗੀ ਤਰ੍ਹਾਂ ਫੈਂਟ ਲਾਂਗੇ ਜੀ ਇਹਨੂੰ ਆਪਾਂ।
ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਮੈਂ ਇਹ ਘੋਲ ਆ ਜਿਹੜਾ ਹੱਥਾਂ ਦੇ ਨਾਲ ਮਿਕਸ ਕਰ ਲਿਆ ਹੈ ਜੀ। ਚੰਗੀ ਤਰ੍ਹਾਂ ਘੋਲ ਬਣ ਕੇ ਬਣ ਕੇ ਤਿਆਰ ਹੈ ਜੀ ਆਪਣਾ। ਇਸ ਤਰੀਕੇ ਦਾ ਘੋਲ ਜਿਹੜਾ ਆਪਾਂ ਨੂੰ ਚਾਹੀਦਾ ਹੈ। ਪੰਜ ਮਿੰਟ ਇਹਨੂੰ ਲਗਾਤਾਰ ਫੈਂਟਿਆ ਹੈ ਜੀ ਮੈਂ ਹੱਥਾਂ ਦੇ ਨਾਲ। ਘੋਲ ਆਪਣਾ ਇੱਧਰ ਤਿਆਰ ਹੋ ਗਿਆ ਜੀ। ਇੱਧਰ ਆਪਾਂ ਨੇ ਪੈਨ ਲਿਆ ਹੈ, ਫਲੈਟ ਪੈਨ ਲੈਣਾ ਹੈ ਜੀ ਆਪਾਂ ਨੇ। ਇਹਨੂੰ ਆਪਾਂ ਨੇ ਇਹਦੇ ਵਿੱਚ ਘਿਓ ਪਾ ਕੇ ਆਪਾਂ ਨੇ ਗਰਮ ਹੋਣ ਲਈ ਰੱਖ ਦਿੱਤਾ ਹੈ ਜੀ। ਮੈਂ ਇੱਕ ਲਿਫਾਫਾ ਲਿਆ ਹੈ, ਇਹਨੂੰ ਮੈਂ ਗਲਾਸ ਦੇ ਵਿੱਚ ਇਸ ਤਰੀਕੇ ਨਾਲ ਰੱਖ ਦਾਂਗੀ। ਘੋਲ ਨੂੰ ਮੈਂ ਇਸ ਤਰੀਕੇ ਦੇ ਨਾਲ ਲਿਫਾਫੇ ਦੇ ਵਿੱਚ ਪਾ ਲਾਂਗੀ। ਚਾਸ਼ਣੀ ਵੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਗੈਸ ਕਰ ਦਾਂਗੇ ਜੀ ਆਪਾਂ ਬੰਦ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਜੀ। ਧਿਆਨ ਰੱਖਿਓ, ਤੇਲ ਜਿਹੜਾ ਆਪਣਾ ਘਿਓ ਤੇਲ ਕੁਛ ਵੀ ਲਓਗੇ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਹੈ। ਸ਼ੇਪ ਸ਼ੂਪ ਦਾ ਆਪਾਂ ਦਾ ਕੋਈ ਉਹ ਨਹੀਂ ਹੈਗਾ, ਸ਼ੇਪ ਬਣਾਉਣੀ ਨਹੀਂ ਆਉਂਦੀ ਹੈਗੀ ਪਰਫੈਕਟ। ਟੇਸਟ ਜਿਹੜਾ ਹੈ ਉਹ ਬਿਲਕੁਲ ਬਾਜ਼ਾਰ ਵਰਗੀ jalebi ਵਰਗਾ ਹੋਏਗਾ ਤੇ ਸ਼ੇਪ ਨਹੀਂ ਉਹ ਜਿਹੀ ਹੋਊਗੀ, ਇਹ ਤੁਹਾਨੂੰ ਪਹਿਲਾਂ ਦੱਸ ਦਿੰਦੀ ਹਾਂ। ਹੁਣ ਆਪਾਂ ਇਹਦਾ ਪਾਸਾ ਪਲਟ ਦਾਂਗੇ। ਧਿਆਨ ਰੱਖਿਓ, ਜਿਹੜਾ ਘੋਲ ਹੈ ਉਹ ਆਪਾਂ ਨੂੰ ਗਾੜਾ ਨਹੀਂ ਚਾਹੀਦਾ, ਨਾ ਹੀ ਬਹੁਤਾ ਪਤਲਾ ਚਾਹੀਦਾ ਹੈ ਤੇ ਨਾ ਹੀ ਬਹੁਤਾ ਗਾੜਾ ਚਾਹੀਦਾ ਹੈ। Jalebi ਨੂੰ ਆਪਾਂ ਨੇ ਕੱਢਦੀ ਸਾਰ ਹੀ ਗਰਮ ਗਰਮ ਆ ਜਿਹੜੀ ਚਾਸ਼ਣੀ ਦੇ ਵਿੱਚ ਪਾ ਦੇਣਾ ਹੈ। ਪੰਜ ਸਕਿੰਟ ਦੇ ਵਿੱਚ ਹੀ ਜਿਹੜੀ ਚਾਸ਼ਣੀ ਜੋ jalebi ਹੈ ਜਿਹੜੀ ਚਾਸ਼ਣੀ ਚੂਸ ਲਵੇਗੀ। ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦੀ ਹੈਗੀ jalebi ਚਾਸ਼ਣੀ ਪੀਣ ਲਈ।
ਇਹ ਮੈਂ ਸ਼ਾਮ ਟਾਈਮ ਹੈ ਜਿਹੜੀ ਜਲੇਬੀਆਂ ਬਣਾ ਰਹੀ ਹਾਂ, ਚਾਸ਼ਣੀ ਦਾ ਕਲਰ ਹੈ ਜਿਹੜਾ ਬਹੁਤ ਹੀ ਡਾਰਕ ਦਿਖ ਰਿਹਾ ਹੈ। ਪੰਜ ਸਕਿੰਟ ਡੁਬੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਵੀ ਕੱਢ ਲਾਂਗੇ। ਬਾਕੀ ਦੀਆਂ ਜਲੇਬੀਆਂ ਵੀ ਜਿਹੜੀਆਂ ਮੈਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੀ। ਸ਼ੇਪ ਜਿਹੜੀ ਜਲੇਬੀਆਂ ਦੀ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਬਸ ਇੱਕ ਗੱਲ ਦਾ ਧਿਆਨ ਰੱਖਿਓ ਕਿ ਜਿਹੜੀ ਚਾਸ਼ ਜਿਹੜਾ ਕਲਰ ਆ ਉਹ ਆਪਾਂ ਨੇ ਚਾਸ਼ਣੀ ਦੇ ਵਿੱਚ ਹੀ ਪਾਉਣਾ ਏ, ਘੋਲ ਦੇ ਵਿੱਚ ਨਹੀਂ ਪਾਉਣਾ, ਕਿਉਂਕਿ ਆਪਾਂ ਨੂੰ ਕਿਹੜਾ ਪਤਾ ਲੱਗਣਾ ਹੈ ਕਿ ਜਲੇਬੀਆਂ ਵਿੱਚ ਜਿਹੜਾ ਚਾਸ਼ਣੀ ਚੰਗੀ ਤਰ੍ਹਾਂ ਰਚ ਗਈ ਹੈ ਕਿ ਨਹੀਂ। ਇਸ ਹਿਸਾਬ ਨਾਲ ਆਪਾਂ ਨੂੰ ਇਸ ਹਿਸਾਬ ਨਾਲ ਆਪਾਂ ਨੂੰ ਪਤਾ ਲੱਗ ਗਿਆ ਨਾ ਕਿ ਜਿਹੜੀ ਚਾਸ਼ਣੀ ਆ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਗਈ ਆ। ਅਗਰ ਆਪਾਂ ਘੋਲ ਦੇ ਵਿੱਚ ਪਾ ਲੈਂਦੇ ਫੂਡ ਕਲਰ, ਆਪਾਂ ਨੂੰ ਨਹੀਂ ਪਤਾ ਲੱਗਣਾ ਸੀ। ਜਲੇਬੀਆਂ ਆਪਣੀਆਂ ਬਣ ਕੇ ਸਾਰੀਆਂ ਬਿਲਕੁਲ ਤਿਆਰ ਨੇ ਜੀ। ਇਹਨਾਂ ਉੱਤੇ ਆਪਾਂ ਥੋੜਾ ਜਿਹਾ ਪਾ ਦਾਂਗੇ ਪਿਸਤਾ।
ਜਿਹੜੀ ਚਾਸ਼ਨੀ ਆਪਣੇ ਕੋਲ ਬਚੀ ਆ, ਉਹਦੇ ਵਿੱਚ ਆਪਾਂ ਥੋੜਾ ਜਿਹਾ ਕਣਕ ਦਾ ਆਟਾ ਪਾ ਕੇ ਤੇ ਵਿੱਚ ਥੋੜੀ ਸੌਂਫ ਪਾ ਕੇ ਆਪਾਂ ਉਹਦੇ ਜਿਹੜੇ ਚੀਲੇ ਆ ਉਹ ਬਣਾ ਲਾਂਗੇ ਜੀ। ਉਹ ਵੀ ਬਹੁਤ ਵਧੀਆ ਬਣਦੇ ਨੇ, ਪਰ ਚਾਸ਼ਨੀ ਨੂੰ ਵੇਸਟ ਨਹੀਂ ਕਰਾਂਗੇ। jalebi ਦੇਖੋ ਆਪਣੀ ਬਹੁਤ ਹੀ ਕੁਰਕਰੀ ਅਤੇ ਰਸ ਭਰੀ ਜਿਹੜੀ jalebi ਹੈ ਬਣ ਕੇ ਤਿਆਰ ਹੋਈ ਹੈ ਜੀ। ਸ਼ੇਪ ਦੇਖੋ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਸ਼ੇਪ ਬਣਾਉਣ ਵਿੱਚ ਕੋਈ ਪਰਫੈਕਟ ਨਹੀਂ ਹੁੰਦਾ ਜੀ, ਇਹ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਵੀਡੀਓ ਤੁਹਾਨੂੰ ਕਿ ਤੁਸੀਂ ਇੱਕ ਵਾਰੀ ਇਹ jalebi ਜਿਹੜੀ ਬਣਾ ਕੇ ਜ਼ਰੂਰ ਟਰਾਈ ਕਰਿਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਤੇ ਕਮੈਂਟ ਕਰਕੇ ਦੱਸਿਓ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।